ਯਾਰ, ਆਹ ਕੰਮ ਠੀਕ ਹੈ, ਆਹ ਕੰਮ ਠੀਕ ਹੈ ਬਈ। ਮੈਂ ਤਾਂ ਆਪ ਕੁਰਸੀਆਂ ਰੱਖ ਲੈਣੀਆਂ। ਆਈ ਕੁਰਸੀ ਬੈਠਾ। ਠੀਕ ਹੈ, ਠੀਕ ਹੈ। ਓ ਵਾਹ ਜੀ ਵਾਹ ਜੀ ਵਾਹ। ਕੁਰਸੀਆਂ ਰੱਖੀ, ਕੁਰਸੀਆਂ ਖਰੀਦੀਆਂ ਹੋਣੀਆਂ ਬੰਦੇ ਨੇ। ਦਾ ਲੰਗਰ ਹੈ ਮੁੱਲਾਂਪੁਰ ਬੈਰੀਅਲ ਤੇ। ਅੱਜ ਹੈ ਜੀ 24 ਤਰੀਕ, 23 ਤਰੀਕ, ਸੌਰੀ।
ਮੈਡਮ ਜੀ, ਠੰਡ ਬੜੀ ਪੈਣੀ ਹੈ, ਕੋਟੀ ਤਾਂ ਲੈਣੀ ਪੈਣੀ ਹੈ।
ਠੰਡ ਬੜੀ ਪੈਣੀ, ਕੋਟੀ ਵੀ ਲੈਣੀ ਪੈਣੀ। ਉੱਥੇ ਭੀੜ ਬਹੁਤ ਹੈ। There is too much crowd. ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ ਜੀ ਸਭਾ ਦੀਆਂ ਤਿਆਰੀਆਂ ਮੁੱਲਾਂਪੁਰ ਬੈਰੀਅਲ ਤੇ। ਅੱਜ ਹੈ ਜੀ 24 ਤਰੀਕ, 23 ਤਰੀਕ, ਸੌਰੀ, 23 ਦਸੰਬਰ। ਦੇਖੋ ਜੀ ਲੰਗਰ ਲੱਗਿਆ ਵਾ, ਦਾਲ, ਚੌਲ, ਰੋਟੀ ਮੁੱਲਾਂਪੁਰ ਬੈਰੀਅਲ ਤੇ। ਤੇ ਅਸੀਂ ਚੱਲੇ ਆ ਜੀ ਚੰਡੀਗੜ੍ਹ ਸੈਕਟਰ 18, 18, 18 ਤੇ 22। ਨਾਲ ਦੀ ਨਾਲ ਤੁਹਾਨੂੰ ਇੱਥੇ ਦਿਖਾਊਂ ਮੈਂ। ਦੇਖੋ ਲੰਗਰ ਸ਼ੁਰੂ ਹੋ ਗਿਆ, ਮਤਲਬ ਕਿ ਇੱਥੋਂ ਲੰਗਰ ਸ਼ੁਰੂ ਹੋ ਗਿਆ। ਸੈਕਟਰ 18 ਚੋਂ ਲੈਣੀ ਨੇ। ਚੱਲ।
ਆ ਜਾ, ਆਗੇ बढ़ जा।
ਹੈਂ? ਖਾਊਂਗਾ ਮਾਰ। ਨਹੀਂ, ਨਹੀਂ। ਇਹ ਹੈ ਆਪਣੇ ਸਿੱਖ ਕੌਮ 'ਚ ਆਹ ਮਹੀਨਾ ਹੀ ਲਾ ਲਓ, ਸ਼ੋਕ ਦਾ ਮਹੀਨਾ, ਮਤਲਬ ਕਿ ਦੁੱਖਾਂ ਦਾ ਮਹੀਨਾ। ਆਹ ਦਿਨ 'ਚ ਆਪਣੇ ਭਰਾ, ਚਾਰੇ ਭਰਾ ਆਪਣੇ, ਦੋ ਬੱਚੇ ਦੋ ਛੋਟੇ ਦੀ ਸ਼ਹੀਦੀ ਹੋਈ ਸੀ। ਤਾਂ ਕਰਕੇ ਇਹਨਾਂ ਦਿਨਾਂ ਮਾ ਆਪਣੇ ਧਰਮ 'ਚ ਆਪਾਂ ਕੋਈ ਘਰਾਂ 'ਚ ਪ੍ਰੋਗਰਾਮ ਨਹੀਂ ਕਰਦੇ ਹੈਗੇ, ਕੋਈ ਸਮਾਗਮ ਨਹੀਂ ਕਰਦੇ, ਖੁਸ਼ੀ ਦਾ ਕੋਈ ਵੀ ਆਪਾਂ ਸਮਾਗਮ ਨਹੀਂ। ਚੱਲ, ਚੱਲ ਜਾਣਾ, ਫਿਰ ਬੰਦ ਹੋ ਗਿਆ। ਹਟ ਜਾ। ਦੂਜਾ ਲੰਗਰ ਦਿਖਾਉਂਦਾ ਜੀ ਮੈਂ ਤੁਹਾਨੂੰ। ਦੂਜਾ ਲੰਗਰ ਹੈ ਇਸ ਤੋਂ 500 ਕੁ ਮੀਟਰ ਅੱਗੇ ਲੱਗਿਆ ਹੋਇਆ ਹੈ, ਲਪਿਸ਼ ਵਾਲੇ ਲੰਗਰ ਤੋਂ। ਆਹ ਲਓ ਜੀ।
ਪ੍ਰਸ਼ਾਦਾ ਪਾਣੀ ਛਕਾਂਗੇ। ਲੈ ਲੈ ਛੇਤੀ।
ਹਰਦਮ ਭਾਣੇ ਦੇ ਵਿੱਚ ਰਹਿਣਾ, ਦੁੱਖ ਸੁੱਖ ਉਸ ਦਾ ਦਿੱਤਾ ਲੈਣਾ। ਹਰਦਮ ਭਾਣੇ ਦੇ
ਇੱਕ ਤਾਂ ਪਾਣੀ ਰੱਖਿਆ, ਹੋਰ ਕਿਆ ਰੱਖਿਆ ਉਹਨਾਂ ਨੇ? ਇਹ ਆ ਜੀ ਚੰਡੀਗੜ੍ਹ ਸੈਕਟਰ 18D। ਇੱਥੇ ਇਲੈਕਟ੍ਰੀਕਲ ਮਤਲਬ ਚੀਜ਼ਾਂ ਸਸਤੀਆਂ ਮਿਲਦੀਆਂ, ਹੀਟਰ, ਗੀਜ਼ਰ, ਏਸੀ ਮਿਲਦੇ, ਸਸਤਾ ਹੀ ਮਿਲਦਾ ਹੈ ਨਹੀਂ, ਸਾਰਾ ਕੁਝ ਮਿਲਦਾ।
ਪਿੰਡਾਂ ਨਾਲੋਂ ਘੱਟ ਮਾਲ ਰੇਟ
ਹਾਂ, ਚੱਲ ਆ ਫਿਰ।
ਚੱਲ ਆਉਣੀ ਚਾਹੀਦੀ ਆ। ਅੱਗੇ ਵੀ ਤਾਂ ਹੈ ਦੁਕਾਨਾਂ।
ਯਾਰ ਮੈਂ ਤਾਂ ਆਹੀ ਪਤਾ ਨਹੀਂ ਕਿਆ ਕਿਆ ਲਿਆ। We have bought this and Bajaj the charging ਵਾਲਾ ਬੱਲਬ, ਚਾਰਜ ਹੋ ਜਾਂਦਾ, ਜੋ ਲਾਈਟ ਲੰਘ ਗਈ ਉਦੋਂ ਬਲਣ ਲੱਗ ਜਾਂਦਾ। ਤੇ one thing is more we have to buy, ਹਨਾ, ਉਹ ਹੈ ਜੀ ਵਾਟਰ ਪਾਈਪ। ਬਾਈ, ਵਾਟਰ ਪਾਈਪ ਤੁਹਾਨੂੰ ਪਤਾ ਨਹੀਂ ਹੁਣ ਕਿੱਥੇ ਮਿਲੂਗਾ, ਇੱਥੇ ਉਹ ਪਏ ਆ। ਚੱਲਦੇ ਹਾਂ। ਹੁਣ ਤਾਂ ਨਾਨ ਦੇਖ ਦੇਖ ਉਹ ਆਈ ਜਾਂਦਾ। ਖਾ ਦੇ ਬਾਈ ਨਾਨ। ਚੌਰਸੀਆ। ਚੱਲ ਯਾਰ। Now we are going to sector 19 ਹੈ ਤੇ ਬਾਈ।
ਪਹਿਲਾਂ 19 ਚ ਆ ਗਏ।
ਕੋਈ 19 ਚ ਤਾਂ ਪਹੁੰਚ ਗਏ ਤੇ ਇੱਥੇ ਭੀੜ ਬਹੁਤ ਹੈ। There is too much crowd. ਵਾਹ ਜੀ ਵਾਹ, ਕਿੱਥੇ ਲੰਘੂਗਾ? ਇਹ ਤਾਂ ਮੇਲਾ ਭਰਿਆ ਪਿਆ ਹੈ। ਬੂਟ ਕਿੰਨੇ ਵਧੀਆ ਬਾਈ, ਦੇਖ ਤਾਂ ਸਹੀ।
ਚਲੇ।
ਹੁਣ ਤੂੰ ਕਹਿੰਦਾ ਤੂੰ ਜੈਕਟ, ਕਿਹੜੀ ਜੈਕਟ ਲੈਣੀ ਤੈਂ? Christmas cap. ਲਓ ਜੀ ਕੁੜੀਓ, 250 250 ਚ ਬੂਟ ਚੱਕੋ। ਤੇ ਭੀੜ ਬਹੁਤ ਹੈ ਅੱਜ।
ਛੋਲੇ ਸਮੋਸੇ ਗਰਮਾ ਗਰਮ ਹੈ ਬਈ।
ਦੇਖ ਲੈ ਬੂਟ।
ਹੁਣ ਤੈਨੂੰ ਦੇਖ ਕੇ ਟੁੱਟਣਾ ਪਿਆ।
ਅੱਛਾ ਬੋਲ ਰਹਾ ਥਾ। ਉਹ ਦੇਖ ਜੈਕਟ ਇੱਧਰ ਦੇਖ। ਲੈ ਫੜ ਸਾਂਭ ਆਪਣੀ ਅਮਾਨਤ।
ਉਹ
1300 ਕੀ ਜੈਕਟ 1800 ਕੀ ਲੈਣੀ, ਲੈ ਤਾਂ ਲੈ ਫਿਰ।
ਆ ਜੈਕਟਾਂ ਦੇਖ ਕਿਆ ਕਰਨੇ ਆ
ਦੇਖ ਲੈ। ਮੈਂ ਨਹੀਂ ਲੈਣੀ।
ਘਰ ਨੂੰ ਚੱਲਦੇ ਹੁਣ।
ਕੱਢ ਭਾਈ, ਚਲਾ ਯਾਰ।
ਚਲਾਓ, ਮੈਂ ਨਹੀਂ ਚਲਾਉਂਦਾ।
ਉਹ ਬਸ ਯਾਰ,
ਉਹ ਨਹੀਂ ਯਾਰ, ਚਲਾ।
ਮੈਂ ਨਹੀਂ ਕੁਛ ਵੀ ਲਿਆ ਹੈਗੀ। ਗਰਾ ਲਾ ਲਿਆ ਨੇ ਨਾ ਜੈਕਟਾਂ ਲੈ ਲੈ ਕੇ ਤਾਂ। ਚੱਲ ਪੈਸੇ ਤਾਂ ਦਿਖਾ ਦੇ ਕਿੰਨੇ
2000 ਰਹਿ ਗਿਆ,
ਕਿੰਨੇ।
2000 ਰਹਿ ਗਿਆ।
ਚੱਲ ਫਿਰ ਇਹ ਰੈਸਟੋਰੈਂਟ ਵਧੀਆ। ਮੇਰੇ ਪਾਸ ਚਾਬੀ ਪਰ ਚਲਾ ਲਾ।
ਲੈ ਆ ਤਾਂ ਫੜ ਫਿਰ, ਚਾਬੀ ਤੇਰੇ ਕੋਲ ਹੈ।
ਇੰਨਾ ਕੁਛ ਲੈ। ਪੰਜਵੇਂ ਬੂਟ ਆਇਆ ਤੇਰੇ 2 ਮਹੀਨੇ ਮਾ ਪੰਜਵੇਂ ਬੂਟ। ਆਹ ਤਾਂ ਤੋੜ ਲਏ ਨੇ। ਤੈਨੂੰ ਕਿਹਾ ਤਾਂ ਪੁੱਤ ਆਹ ਨਹੀਂ ਚੱਲਣੇ ਤੇਰੇ ਪਾ, ਟੁੱਟ ਲਿਆ। ਚਲੋ ਠੀਕ ਹੈ ਭਾਈ। ਹੁਣ
ਬਾਈ ਮੈਂ ਚੱਲੇ।
ਦੇਖੋ ਜੀ, ਆ ਕੋਟ ਪੈਂਟ 4000 ਤੇ ਸਟੀਚਿੰਗ ਫ੍ਰੀ ਹੈ। ਇਹ 19D shop number check ਕਰ ਲਓ।
ਸੂਟ ਦਾ ਕੱਪੜਾ ਵੱਜ ਗਿਆ, ਸੇਮ ਸੂਟ, ਕਾਲਾ ਸੂਟ ਹੈ ਸਵਾਲ ਹੈ।
ਕਿੱਧਰ ਜਾਣਾ?
ਸਿੱਧਾ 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 ਚੱਲ ਤੂੰ ਚੱਲੇ ਬਾਹਰ ਨੂੰ
ਬਾਹਰੇ ਬਾਹਰ ਚੱਲ।
ਮੈਡਮ ਜੀ, ਠੰਡ ਬੜੀ ਪੈਣੀ ਹੈ, ਕੋਟੀ ਤਾਂ ਲੈਣੀ ਪੈਣੀ ਹੈ।
ਮੇਰੀ ਇਹ ਚੀਜ਼ ਨਹੀਂ ਹੈ।
ਠੰਡ ਬੜੀ ਪੈਣੀ, ਕੋਟੀ ਵੀ ਲੈਣੀ ਪੈਣੀ। ਉਹ ਉੱਧਰ ਚੱਲ ਕੱਢ ਲੈ ਬਾਹਰ।
ਚੱਕ ਵੀ ਇੱਧਰ ਕਰ ਗਿਆ ਮੋਟਰਸਾਈਕਲ, ਮੋਟਰਸਾਈਕਲ ਚੱਕ ਕੇ ਇੱਧਰ ਕਰ ਗਿਆ।
ਹੈਂ ਲੈ ਉਰੇ ਨੂੰ ਲਿਆ, ਉੱਥੇ ਨੂੰ ਕੱਢ ਲੈ। ਲੈ ਹੈਲਮਟ ਫੜਾ ਦੇ। ਲਿਆ ਕੁਛ ਨਹੀਂ ਬਾਈ ਮਾ ਤੇ।
ਚੱਲ ਕੋਈ ਨਹੀਂ, ਜਾਂਦੇ ਵੇਲੇ ਗੇੜਾ ਵੱਜ ਗਿਆ, ਹੋਰ ਕਿਆ।
ਜੈਕਟ ਕੱਢ ਕੇ ਪਾ ਕੇ ਕੱਢ ਦੀ। ਬਾਈ ਕਹਿੰਦਾ ਉਹ ਬਾਈ ਕਰਨੀ ਪੈ ਗਈ ਨਹੀਂ।
ਵਧੀਆ ਨਹੀਂ ਲੱਗ ਰਹੀ ਸੀ ਯਾਰ।
ਚੱਲ ਤੂੰ ਚਾਰ ਕੱਢ ਲੈ ਛੇਤੀ। ਵਧੀਆ ਤਾਂ ਹੈ ਤੀ ਉਹ। ਆ ਜਾ ਆ ਜਾ।
ਯਾਰ ਆਹ ਕੰਮ ਠੀਕ ਹੈ, ਆਹ ਕੰਮ ਠੀਕ ਹੈ ਬਾਈ। ਮੈਂ ਤਾਂ ਆਪ ਕੁਰਸੀਆਂ ਰੱਖ ਲੈਣੀਆਂ ਭਾਈ, ਕੁਰਸੀ ਹੋ ਬੈਠਾ। ਠੀਕ ਹੈ, ਠੀਕ ਹੈ। ਓ ਵਾਹ ਜੀ ਵਾਹ ਜੀ ਵਾਹ। ਹੈਂ? ਵਾਹ।
ਠੇਕੇ ਵਾ ਚੱਲਿਆ।
ਕੁਰਸੀਆਂ ਰੱਖੀ, ਕੁਰਸੀਆਂ ਖਰੀਦੀਆਂ ਹੋਣੀਆਂ ਬੰਦੇ ਨੇ, ਉਹ ਖਰੀਦੀਆਂ ਹੋਣੀਆਂ ਬਾਈ।
ਤਰੀਕਾ ਨਹੀਂ ਨਾ ਤਾਂ ਰੱਖਣੇ ਕਹਿੰਦੇ।